ਰੁੱਖ ਨੂੰ ਕੱਚੀਏ ਡਾਖਾਂ ਨਾ ਲੱਗਦੀਆਂ, ਅੰਬ ਨਾ ਦੇਖੇ ਨੀ ਅੱਕਾਂ ਨੂੰ ਝੜਦੇ। ਮੁੱਢ ਕੇਲੇ ਦਾ ਸੋਹੰਦਾ ਨਾ ਵਿੱਚ ਕਰੀਰਾਂ ਦੇ, ਕਿੱਕਰ ਨਾ ਸੋਹੰਦੀ ਮੂਹਰੇ ਘਰ ਦੇ। ਧੀਆਂ ਸੋਈ ਨੀ ਜਿਹੜੀ ਲੱਜ ਰੱਖਦੀ ਮਾਪਿਆਂ ਦੀ, ਪੁੱਤਰ ਸੋਈ ਜਿਹੜੇ ਮਾਪਿਆਂ ਤੋਂ ਡਰਦੇ। ਸ਼ਾਹ ਸੋਈ ਨੀ ਜਿਹੜਾ ਕਾਲਚ ਦੇਵੇ ਖਾਣ ਨੂੰ, ਲੱਗੇ ਸਮਿਆਂ ਤੋਂ ਬਾਹਲੇ ਬਾਹਾਂ ਫੜਦੇ। ਰਿਸ਼ਤੇਦਾਰ ਕੰਨੀ ਵੀ ਨਹੀਂ ਜਾਂਦਾ, ਅਗਲਾ ਕਹਿੰਦਾ ਤੜਕੇ ਮਿਲ ਲਾਂਗੇ ਉਹਨੂੰ, ਜਿੱਧਰ ਆਂਡਿਆਂ ਦੀ ਦਾਲ ਆ, ਉੱਧਰ ਜਾਊਗਾ। ਕਹਿੰਦਾ ਲੱਗੇ ਸਮਿਆਂ ਤੋਂ ਬਾਹਲੇ ਬਾਹਾਂ ਫੜਦੇ, ਕਹਿੰਦਾ ਫਲ ਸੋਈ ਜਿਹੜਾ ਔੜ ਲੱਗੀ ਤੋਂ ਮਿਲਦਾ, ਲੱਖੀਂ ਫਲ ਤਾਂ ਕੱਚੀਏ ਬਾਗਾਂ ਸੜਦੇ। ਸਾਧੂ ਸੋਈ ਨੀ ਜਿਹੜਾ ਟੱਲੇ ਤੇ ਬੈਠਾ, ਬਾਹਲੇ ਕੁੱਤੇ ਭਕਾਉਂਦੇ ਦਰ ਦੇ। ਕਹਿੰਦਾ ਮਿੱਤਰ ਸੋਈ ਜਿਹੜਾ ਵਕਤ ਪਏ ਤੋਂ ਬੌੜਦਾ, ਖੂਹ ਵਿੱਚ ਡਿੱਗਦੇ ਭਾਵੇਂ ਦੀ ਉਹਨਾਂ ਦੇ ਘਰ ਦੇ। ਸੁੱਕੀ ਲਿਹਾਜ਼ ਹੁੰਦੀ ਆ, ਮੈਨੂੰ ਫੜ ਲਿਆ, ਕਹਿਣਗੇ ਮੈਂ ਘਰਦਿਆਂ ਨੇ ਫੜ ਲਿਆ, ਹੁਣ ਘਰਦਿਆਂ ਦਾ ਫੜਿਆ ਰਹੇਗਾ ਭਲਾ ਕੋਈ? ਸਭ ਪੋਚਾ ਪਾਚੀ ਹੁੰਦੀ ਹੈ ਕੱਟ ਕਲੀ। ਕਹਿੰਦਾ ਵੀ ਹੰਸ ਪੰਜਾਬੀ ਕੱਚੀਏ ਜਾਲੀ ਵਿੱਚ ਫਾਹ ਲਿਆ, ਚੋਗ ਰਕਾਨੇ ਪਾ ਕੇ ਨੈਣਾਂ ਦੀ ਪੂਰੀ। ਕਹਿੰਦਾ ਬਦਲੇ ਲਾਲੜੀ ਦੇ ਨੀ ਲਾਲ ਲੱਖਾਂ ਦਾ ਵਿਕ ਗਿਆ, ਸ਼ਾਹ ਦੇ ਬਦਲੇ ਹੀਰੇ ਵਿਕ ਗਈ ਕਸਤੂਰੀ। ਕਹਿੰਦਾ ਘੋੜੇ ਦਾਨੀ ਨੀ ਮਰਦ ਮਕਾਨੀ, ਹੱਲੇ ਥਾਵਾਂ ਤੋਂ ਰਹਿਣੀ ਨਾ ਮਗਰੂਰੀ। ਕਹਿੰਦਾ ਤਖਤ ਹਜ਼ਾਰੇ ਮੈਂ ਕੋਰਾ ਹੀ ਰੇਸ਼ਮ ਪਹਿਨਿਆ, ਘਰ ਤਾਂ ਸ਼ੂਸ਼ਕ ਤੇ ਹੰਢਾ ਲਈ ਨੀ ਮੈਂ ਪਾਟੀ ਦੀ ਭੂਰੀ। ਕਹਿੰਦਾ ਤਖਤ ਹਜ਼ਾਰੇ ਕੱਚੀਏ, ਕਹਿੰਦਾ ਰੁੱਖੇ ਟੁਕੜਿਆਂ ਤੇ ਮੈਂ ਵਕਤ ਗੁਜ਼ਾਰਿਆ ਚਾਕ ਨੇ, ਤਖਤ ਹਜ਼ਾਰੇ ਖਾਂਦਾ ਫੁੱਲ ਚੂਰੀ। ਖੱਟੀ ਲੱਸੀ ਤੇ ਮੈਂ ਵਕਤ ਗੁਜ਼ਾਰਿਆ ਚਾਕ ਨੇ, ਤਖਤ ਹਜ਼ਾਰੇ ਪਰੀਏ ਚੁੰਘਦਾ ਮੱਝ ਬੂਰੀ। ਮੁੰਡੇ ਕੁੜੀਆਂ ਮੈਨੂੰ ਮਿਹਣੇ ਮਾਰਨ ਸਿਆਲਾਂ ਦੇ, ਕਹਿੰਦਾ ਓਏ ਕੱਚੀ ਰੰਨ ਤੋਂ ਮੁੰਡਿਆ ਪੈਣੀ ਨਾ ਪੂਰੀ। ਕਹਿੰਦਾ ਤੇਰੇ ਵਰਗੀ ਕੱਚੀਏ ਕਿੱਥੋਂ ਇਸ਼ਕ ਕਮਾ ਲੂ, ਡੋਲੀ ਚੜ੍ਹ ਗਈ ਨੀ ਜਿਹੜੀ ਮਾਪਿਆਂ ਦੀ ਘੂਰੀ। ਹੱਥ ਤੇ ਬੰਨ੍ਹਦਾ।